ਨੰਗਲ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਕਿ ਨੰਗਲ ਦੇ ਨਾਲ ਹਿਮਾਚਲ ਦੇ ਪਿੰਡ ਲੱਲੜੀ ਵਿਖੇ ਇੱਕ ਅਜਗਰ ਵੱਲੋਂ ਨੀਲ ਗਾਏ ਦੇ ਬਛੜੇ ਨੂੰ ਸਾਬਤਾ ਹੀ ਨਿਗਲ ਲਿੱਤਾ ਗਿਆ। ਇਸ ਤੋਂ ਬਾਅਦ ਉਹ ਅਜਗਰ ਆ ਕੇ ਖੇਤਾਂ ਦੇ ਵਿੱਚ ਬੈਠ ਗਿਆ। ਜਦੋਂ ਖੇਤਾਂ ਵਿੱਚ ਕੰਮ ਕਰ ਰਹੇ ਲੋਕਾਂ ਨੇ ਉਸ ਅਜਗਰ ਨੂੰ ਦੇਖਿਆ ਤਾਂ ਉਹ ਘਬਰਾ ਗਏ। ਘਬਰਾਉਣ ਤੋਂ ਬਾਅਦ ਉਹਨਾਂ ਨੇ ਜਲਦ ਹੀ ਨੇੜਲੇ ਪਿੰਡ ਇੱਕ ਸੱਪ ਫੜਨ ਵਾਲੇ ਨੌਜਵਾਨ ਬਲਵਿੰਦਰ ਸਿੰਘ ਸੈਣੀ ਨੂੰ ਬੁਲਾਇਆ। ਬਲਵਿੰਦਰ ਸਿੰਘ ਸੈਣੀ ਨੇ ਆ ਕੇ ਅਜਗਰ ਨੂੰ ਪਹਿਲਾਂ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਜਗਰ ਬੜੇ ਗੁੱਸੇ ਵਿੱਚ ਨਜ਼ਰ ਆ ਰਿਹਾ ਸੀ ਔਰ ਉਹ ਫਨਕਾਰੇ ਮਾਰਦਾ ਸੀ। ਪਰ ਬਲਵਿੰਦਰ ਸਿੰਘ ਸੈਣੀ ਵੀ ਕਿੱਥੇ ਡਰਨ ਵਾਲਾ ਸੀ, ਉਸਨੇ ਅਜਗਰ ਨੂੰ ਪੁੱਠਾ ਕਰ ਦਿੱਤਾ। ਜਿਸ ਤਰ੍ਹਾਂ ਹੀ ਅਜਗਰ ਨੂੰ ਪੁੱਠਾ ਕੀਤਾ ਤਾਂ ਦੇਖਦੇ ਹੀ ਦੇਖਦੇ ਅਜਗਰ ਦੇ ਪੇਟ ਚੋਂ ਮੂੰਹ ਰਾਹੀਂ ਉਹ ਨੀਲ ਗਾਏ ਦੀ ਬਛੜੀ ਪੂਰੀ ਦੀ ਪੂਰੀ ਸਾਬਤ ਬਾਹਰ ਆ ਗਈ। ਚਾਹੇ ਉਹ ਮਰ ਚੁੱਕੀ ਸੀ, ਪਰ ਫਿਲਹਾਲ ਉਹ ਪੂਰੀ ਸੀ। ਇਸ ਤੋਂ ਬਾਅਦ ਪਿੰਡ ਦੇ ਵਿੱਚ ਘਬਰਾਹਟ ਦਾ ਮਾਹੌਲ ਬਣ ਗਿਆ, ਲੋਕ ਡਰ ਗਏ। ਪਰ ਬਲਵਿੰਦਰ ਸਿੰਘ ਸੈਣੀ ਵੱਲੋਂ ਇਸ ਅਜਗਰ ਨੂੰ ਹਿੱਲੇ ਵਸੀਲੇ ਦੇ ਨਾਲ ਕਾਬੂ ਕੀਤਾ ਗਿਆ ਅਤੇ ਇੱਕ ਬੋਰੇ ਦੇ ਵਿੱਚ ਪਾ ਕੇ ਦੂਰ ਪੈਂਦੇ ਜੰਗਲ ਦੇ ਵਿੱਚ ਛੱਡ ਦਿੱਤਾ ਗਿਆ, ਜਿਸ ਤੋਂ ਬਾਅਦ ਪਿੰਡ ਦੇ ਲੋਕਾਂ ਨੇ ਰਾਹਤ ਦੀ ਸਾਹ ਲਿੱਤੀ।